ਕਿਸੀ ਪਿੰਡ ਵਿੱਚ ਰਹਿਣੇ ਵਾਲਾ ਰਾਜਨ ਨਾਮ ਦਾ ਮੁੰਡਾ, ਜੋ ਹਮੇਸ਼ਾ ਚਿੰਤਿਤ, ਪਰੇਸ਼ਾਨ, ਉਦਾਸ ਰਹਿੰਦਾ ਸੀ। ਰਾਜਨ ਦੀ ਚਿੰਤਾ ਦਾ ਕਾਰਨ ਇਹੀ ਸੀ ਕਿ ਉਹ ਉਮਰ ਤੋਂ ਪਹਿਲਾਂ ਹੀ ਬੁੱਢਾ ਹੋਣ ਲੱਗਾ ਸੀ। ਰਾਜਨ ਦੀ ਕੋਈ ਜ਼ਿਆਦਾ ਉਮਰ ਵੀ ਨਹੀਂ ਸੀ, ਸਿਰਫ਼ ਪੈਂਤੀ ਸਾਲ ਦੀ ਉਮਰ ਵਿੱਚ ਬੁੱਢਾ ਦਿਖਾਈ ਦੇਣ ਲੱਗਾ ਸੀ। ਉਸਦੇ ਅੱਗੇ ਦੇ ਵਾਲ ਸਫੇਦ ਹੋਣ ਲੱਗੇ ਸੀ, ਉਸਦੀ ਅੱਖਾਂ ਦੇ ਨੀਚੇ ਗੱਡੇ ਹੋਣ ਲੱਗੇ ਸੀ, ਚਿਹਰੇ ਪਰ ਅਜੀਬ ਜਿਹੀ ਝੁਰੜੀਆਂ ਪੈ ਗਈ ਸੀ। ਆਪਣੀ ਇਸੀ ਹਾਲਤ ਦੇ ਕਾਰਨ ਰਾਜਨ ਹਮੇਸ਼ਾ ਪਰੇਸ਼ਾਨ ਅਤੇ ਚਿੰਤਿਤ ਰਹਿੰਦਾ ਸੀ ਅਤੇ ਉਸਦਾ ਸੁਭਾਅ ਵੀ ਬੜਾ ਚਿੜਚਿੜਾ ਅਤੇ ਗੁੱਸੈਲ ਹੋ ਗਿਆ ਸੀ। ਰਾਜਨ ਦੇ ਮਾਤਾ-ਪਿਤਾ ਵੀ ਆਪਣੇ ਪੁੱਤ ਦੀ ਇਸ ਤਰ੍ਹਾਂ ਦੀ ਹਾਲਤ ਨੂੰ ਦੇਖ ਕੇ ਕਾਫ਼ੀ ਚਿੰਤਿਤ ਰਹਿੰਦੇ ਸੀ। ਉਹ ਵੀ ਸੋਚਦੇ ਸੀ ਕਿ ਉਹਨਾਂ ਦਾ ਪੁੱਤ ਜਵਾਨੀ ਵਿੱਚ ਹੀ ਬੁੱਢਾ ਦਿਖਾਈ ਦੇਣ ਲੱਗਾ ਹੈ। ਰਾਜਨ ਦੇ ਮਾਤਾ-ਪਿਤਾ ਨੇ ਆਪਣੇ ਪੁੱਤ ਨੂੰ ਤੰਦਰੁਸਤ ਬਣਾਉਣੇ ਦੇ ਲਈ ਕਈ ਠੋਸ ਉਪਾਅ ਵੀ ਕੀਤੇ, ਪਰ ਉਹਨਾਂ ਦਾ ਕੋਈ ਵੀ ਉਪਾਅ ਕਾਰਗਰ ਨਹੀਂ ਹੋਇਆ। ਰਾਜਨ ਦੇ ਮਾਤਾ-ਪਿਤਾ ਨੇ ਰਾਜਨ ਦੇ ਲਈ ਕਈ ਤਰ੍ਹਾਂ ਦੀ ਆਯੁਰਵੈਦਿਕ ਔਸ਼ਧੀਆਂ ਦਾ ਵੀ ਪ੍ਰਯੋਗ ਕਰਵਾਇਆ। ਵੱਡੇ ਬਜ਼ੁਰਗਾਂ ਅਤੇ ਅਨੁਭਵੀ ਲੋਕਾਂ ਦੀ ਜਿੰਨੀ ਵੀ ਗੱਲਾਂ ਸੀ, ਸਾਰਿਆਂ ਦਾ ਉਹਨਾਂ ਨੇ ਪਾਲਣ ਵੀ ਕਰਵਾਇਆ, ਪਰ ਰਾਜਨ ਦੇ ਉੱਪਰ ਇਸ ਦਾ ਕੋਈ ਵੀ ਅਸਰ ਨਹੀਂ ਪੈ ਰਿਹਾ ਸੀ। ਇਸ ਗੱਲ ਨੂੰ ਲੈ ਕੇ ਰਾਜਨ ਦੇ ਮਾਤਾ-ਪਿਤਾ ਅਤੇ ਰਾਜਨ ਸਾਰੇ ਪਰੇਸ਼ਾਨ ਰਹਿੰਦੇ ਸੀ। ਫਿਰ ਇੱਕ ਦਿਨ ਦੀ ਗੱਲ ਹੈ ਕਿ ਇੱਕ ਵਿਅਕਤੀ ਰਾਜਨ ਦੇ ਘਰ ਪਰ ਆਇਆ ਅਤੇ ਕਹਿਣ ਲੱਗਾ ਕਿ ਇੱਥੇ ਤੋਂ ਕੁਝ ਦੂਰੀ ਪਰ ਇੱਕ ਸਾਧੂ ਬਾਬਾ ਆਏ ਹੋਏ ਹਨ, ਜਿਨ੍ਹਾਂ ਦੀ ਉਮਰ ਤਾਂ ਅੱਸੀ ਸਾਲ ਦੀ ਹੈ, ਪਰ ਉਹ ਉਮਰ ਵਿੱਚ ਅਠਾਰਾਂ ਸਾਲ ਦੇ ਦਿਖਾਈ ਦੇ ਰਹੇ ਹਨ। ਐਸਾ ਲੱਗਦਾ ਹੈ ਕਿ ਜਿਵੇਂ ਉਹਨਾਂ ਦੇ ਸਰੀਰ ਪਰ ਬੁਢਾਪੇ ਦਾ ਕੋਈ ਅਸਰ ਹੀ ਨਹੀਂ ਹੈ, ਜਿਵੇਂ ਉਹਨਾਂ ਦੇ ਸਰੀਰ ਵਿੱਚ ਬੁਢਾਪਾ ਰੁਕ ਜਿਹਾ ਗਿਆ ਹੈ। ਮੈਂ ਲੋਕਾਂ ਨੂੰ ਕਹਿੰਦੇ ਹੋਏ ਸੁਣਿਆ ਹੈ ਕਿ ਇਹ ਸਾਧੂ ਬਾਬਾ ਬੜੇ ਹੀ ਅਨੁਭਵੀ ਹਨ ਅਤੇ ਇਹ ਕੁਝ ਐਸੇ ਨਿਯਮਾਂ ਦੇ ਬਾਰੇ ਵਿੱਚ ਵੀ ਜਾਣਦੇ ਹਨ, ਜਿਨ੍ਹਾਂ ਦਾ ਪਾਲਣ ਕਰਨੇ ਦੇ ਬਾਅਦ ਕੋਈ ਵੀ ਵਿਅਕਤੀ ਅੱਸੀ ਦੀ ਉਮਰ ਵਿੱਚ ਅਠਾਰਾਂ ਸਾਲ ਦਾ ਜਵਾਨ ਦਿਖਣ ਲੱਗੇਗਾ। ਉਸ ਵਿਅਕਤੀ ਨੇ ਰਾਜਨ ਦੇ ਮਾਤਾ-ਪਿਤਾ ਨੂੰ ਕਿਹਾ ਕਿ ਜੇਕਰ ਮੇਰੀ ਗੱਲ ਮੰਨੋ ਤਾਂ ਤੁਸੀਂ ਵੀ ਰਾਜਨ ਨੂੰ ਲੈ ਕੇ ਇਸ ਸਾਧੂ ਦੇ ਕੋਲ ਚਲੋ। ਉਹ ਸਾਧੂ ਬਾਬਾ ਰਾਜਨ ਦੇ ਲਈ ਜ਼ਰੂਰ ਕੋਈ ਨਾ ਕੋਈ ਉਪਾਅ ਦੱਸਣਗੇ। ਦੋਸਤੋ, ਇਹੀ ਸੋਚ ਕੇ ਅਗਲੇ ਦਿਨ ਸਵੇਰੇ ਰਾਜਨ ਅਤੇ ਰਾਜਨ ਦੇ ਮਾਤਾ-ਪਿਤਾ ਉਸ ਸਾਧੂ ਦੀ ਕੁਟੀਆ ਵਿੱਚ ਪਹੁੰਚੇ ਸੀ। ਉਹ ਤਿੰਨੋਂ ਸਾਧੂ ਬਾਬਾ ਦੇ ਕੋਲ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਸਾਧੂ ਬਾਬਾ ਨੂੰ ਪ੍ਰਣਾਮ ਕੀਤਾ ਅਤੇ ਬੋਲੇ ਕਿ ਮੁਨੀਵਰ, ਇਹ ਮੇਰਾ ਇਕਲੌਤਾ ਪੁੱਤਰ ਹੈ। ਇਸਦੇ ਸਿਵਾਏ ਮੇਰੀ ਕੋਈ ਔਲਾਦ ਵੀ ਨਹੀਂ ਹੈ। ਹੁਣ ਸਾਡੀ ਉਮਰ ਤਾਂ ਬੁਢਾਪੇ ਦੀ ਹੋ ਚੱਲੀ ਹੈ। ਮੇਰੇ ਵਾਲਾਂ ਦਾ ਪੱਕਣਾ, ਦੰਦਾਂ ਦਾ ਗਿਰਨਾ, ਅੱਖਾਂ ਦੇ ਨੀਚੇ ਕਾਲੇ ਧੱਬੇ ਆਉਣਾ, ਸਰੀਰ ਵਿੱਚ ਤਵਚਾ ਵਿੱਚ ਝੁਰੜੀਆਂ ਪੈਣਾ, ਇਹ ਤਾਂ ਬੁਢਾਪੇ ਦੇ ਲੱਛਣ ਹਨ। ਪਰ ਮੇਰਾ ਪੁੱਤ ਜੋ ਜਵਾਨੀ ਵਿੱਚ ਹੀ ਬੁੱਢਾ ਦਿਖਾਈ ਦੇਣ ਲੱਗਾ ਹੈ। ਇਸਦੀ ਉਮਰ ਸਿਰਫ ਪੈਂਤੀ ਸਾਲ ਦੀ ਹੈ, ਫਿਰ ਵੀ ਇਸਦੇ ਵਾਲ ਪੱਕ ਗਏ ਹਨ, ਇਸਦੇ ਦੰਦ ਕਮਜ਼ੋਰ ਹੋ ਗਏ ਹਨ, ਇਸਦੀ ਅੱਖਾਂ ਤੋਂ ਇਸ ਨੂੰ ਘੱਟ ਦਿਖਾਈ ਦਿੰਦਾ ਹੈ, ਅੱਖਾਂ ਦੇ ਨੀਚੇ ਕਾਲੇ ਘੇਰੇ ਬਣੇ ਹੋਏ ਹਨ, ਇਸਦੀ ਤਵਚਾ ਪਰ ਝੁਰੜੀਆਂ ਪੈ ਗਈਆਂ ਹਨ। ਇਹ ਜਵਾਨੀ ਵਿੱਚ ਹੀ ਬੁੱਢਾ ਦਿਖਾਈ ਦੇਣ ਲੱਗਾ ਹੈ। ਮੇਰੀ ਚਿੰਤਾ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਮੇਰਾ ਪੁੱਤ ਜਵਾਨੀ ਵਿੱਚ ਹੀ ਬੁੱਢਾ ਹੋਣ ਲੱਗਾ ਹੈ। ਹੁਣ ਤੁਸੀਂ ਕਿਰਪਾ ਕਰਕੇ ਮੈਨੂੰ ਕੋਈ ਐਸਾ ਰਸਤਾ ਦੱਸੋ ਕਿ ਜਿਸ ਨਾਲ ਮੇਰਾ ਪੁੱਤ ਦੂਸਰੇ ਲੋਕਾਂ ਦੀ ਤਰ੍ਹਾਂ ਚੰਗਾ ਅਤੇ ਤੰਦਰੁਸਤ ਜੀਵਨ ਜੀ ਸਕੇ। ਸਾਧੂ ਮਹਾਰਾਜ ਨੇ ਰਾਜਨ ਦੇ ਪਿਤਾ ਦੀ ਗੱਲਾਂ ਨੂੰ ਬੜੀ ਹੀ ਗੰਭੀਰਤਾ ਨਾਲ ਅਤੇ ਬੜੇ ਧਿਆਨ ਨਾਲ ਸੁਣਿਆ ਅਤੇ ਫਿਰ ਮੁਸਕਰਾਉਂਦੇ ਹੋਏ ਕਹਿਣ ਲੱਗੇ ਕਿ ਆਯੁਰਵੇਦ ਵਿੱਚ ਤੰਦਰੁਸਤ ਜੀਵਨ ਜੀਣੇ ਦੇ ਲਈ ਕਈ ਨਿਯਮ ਦੱਸੇ ਗਏ ਹਨ ਅਤੇ ਉਹ ਸਾਰੇ ਨਿਯਮ ਵਿਅਕਤੀ ਨੂੰ ਜਵਾਨ ਅਤੇ ਤੰਦਰੁਸਤ ਬਣਾਏ ਰੱਖਦੇ ਹਨ। ਪਰ ਅੱਜ ਮੈਂ ਤੁਹਾਨੂੰ ਆਯੁਰਵੇਦ ਦੇ ਬਾਰਾਂ ਐਸੇ ਨਿਯਮਾਂ ਦੇ ਬਾਰੇ ਵਿੱਚ ਦੱਸੂੰਗਾ, ਜਿਨ੍ਹਾਂ ਦਾ ਪਾਲਣ ਕਰਨੇ ਦੇ ਬਾਅਦ ਕੋਈ ਵੀ ਵਿਅਕਤੀ ਉਮਰ ਤੋਂ ਪਹਿਲਾਂ ਬੁੱਢਾ ਨਹੀਂ ਹੋਵੇਗਾ। ਜੇਕਰ ਤੁਸੀਂ ਆਪਣੇ ਪੁੱਤ ਰਾਜਨ ਨੂੰ ਇਹਨਾਂ ਬਾਰਾਂ ਨਿਯਮਾਂ ਦਾ ਪਾਲਣ ਕਰਵਾਉਂਦੇ ਹੋ ਤਾਂ ਉਹ ਵੀ ਇੱਕ ਚੰਗਾ ਅਤੇ ਤੰਦਰੁਸਤ ਜੀਵਨ ਜੀ ਸਕੇਗਾ ਅਤੇ ਜੋ ਵੀ ਵਿਅਕਤੀ ਇਹਨਾਂ ਬਾਰਾਂ ਨਿਯਮਾਂ ਦਾ ਪਾਲਣ ਕਰੇਗਾ, ਉਹ ਅੱਸੀ ਸਾਲ ਦੀ ਉਮਰ ਵਿੱਚ ਅਠਾਰਾਂ ਸਾਲ ਦਾ ਦਿਖਣ ਲੱਗੇਗਾ। ਉਸ ਸਾਧੂ ਨੇ ਕਿਹਾ ਕਿ ਸਭ ਤੋਂ ਪਹਿਲਾ ਨਿਯਮ ਹੈ ਤਣਾਅ ਮੁਕਤ ਹੋਣਾ। ਲੰਬੇ ਸਮੇਂ ਤੱਕ ਤੰਦਰੁਸਤ ਅਤੇ ਰੋਗ ਮੁਕਤ ਜੀਵਨ ਜੀਉਣੇ ਦੇ ਲਈ ਇਨਸਾਨ ਨੂੰ ਤਣਾਅ ਮੁਕਤ ਹੋਣਾ ਜ਼ਰੂਰੀ ਹੈ। ਤੁਸੀਂ ਚਾਹੇ ਕਿੰਨਾ ਵੀ ਚੰਗਾ ਭੋਜਨ ਕਰ ਲਓ, ਚਾਹੇ ਕਿੰਨੀ ਵੀ ਪੌਸ਼ਟਿਕ ਚੀਜ਼ਾਂ ਨਾਲ ਭਰਪੂਰ ਚੀਜ਼ਾਂ ਨੂੰ ਆਪਣੇ ਭੋਜਨ ਵਿੱਚ ਸ਼ਾਮਿਲ ਕਰ ਲਓ ਅਤੇ ਚਾਹੇ ਕਿੰਨੀ ਵੀ ਤੁਸੀਂ ਕਸਰਤ ਕਰ ਲਓ, ਪਰ ਜੇਕਰ ਤੁਹਾਡੇ ਜੀਵਨ ਵਿੱਚ ਤਣਾਅ ਹੈ, ਤੁਹਾਡਾ ਮਨ ਬਿਮਾਰ ਹੈ, ਤੁਸੀਂ ਅੰਦਰ ਤੋਂ ਖੁਸ਼ ਨਹੀਂ ਹੋ ਤਾਂ ਪੌਸ਼ਟਿਕ ਭੋਜਨ ਤੁਹਾਡੇ ਸਰੀਰ ਵਿੱਚ ਕੋਈ ਕੰਮ ਕਰਨੇ ਵਾਲਾ ਨਹੀਂ ਹੈ ਅਤੇ ਨਾ ਹੀ ਤੁਹਾਡੀ ਕਸਰਤ ਤੁਹਾਡੇ ਸਰੀਰ ਦੇ ਲਈ ਕੋਈ ਕੰਮ ਕਰਨੇ ਵਾਲੀ ਹੈ। ਸਾਡੇ ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਤੰਦਰੁਸਤ ਤਾਂ ਉਹੀ ਵਿਅਕਤੀ ਹੈ ਜਿਸ ਦਾ ਮਨ ਪ੍ਰਸੰਨ ਹੈ। ਮਾਨਸਿਕ ਹਾਲਤ ਸਹੀ ਨਾ ਹੋਣੇ ਪਰ ਉਸਦਾ ਅਸਰ ਸਰੀਰ ਦੇ ਹਰ ਅੰਗ ਪਰ ਪੈਂਦਾ ਹੈ। ਐਸੇ ਵਿਅਕਤੀ ਦਾ ਪਾਚਨ ਤੰਤਰ ਖਰਾਬ ਰਹਿੰਦਾ ਹੈ। ਐਸੇ ਵਿਅਕਤੀ ਨੂੰ ਠੀਕ ਨਾਲ ਨੀਂਦ ਨਹੀਂ ਆਉਂਦੀ ਹੈ। ਐਸੇ ਵਿਅਕਤੀ ਨੂੰ ਸਹੀ ਨਾਲ ਭੁੱਖ ਵੀ ਨਹੀਂ ਲੱਗਦੀ ਹੈ। ਇਸ ਲਈ ਸਾਨੂੰ ਕਦੀ ਵੀ ਬੇਲੋੜੀ ਚਿੰਤਾ ਅਤੇ ਤਣਾਅ ਵਿੱਚ ਨਹੀਂ ਪੈਣਾ ਚਾਹੀਦਾ। ਪਰ ਚਿੰਤਾ ਅਤੇ ਤਣਾਅ, ਪਰੇਸ਼ਾਨੀਆਂ ਆਉਂਦੀ ਕਿਉਂ ਹਨ? ਇਸ ਦਾ ਸਭ ਤੋਂ ਵੱਡਾ ਕਾਰਨ ਹੈ ਸਾਡਾ ਗਲਤ ਆਂਚਲ, ਅਨੁਸ਼ਾਸਨਹੀਨਤਾ ਅਤੇ ਅਨਿਯਮਿਤ ਇੰਦਰੀਆ ਭੋਗ। ਜੇਕਰ ਇਨਸਾਨ ਆਪਣੀ ਆਦਤਾਂ ਵਿੱਚ ਸੁਧਾਰ ਕਰ ਲਏ ਅਤੇ ਨਿਯਮਾਂ ਦਾ ਪਾਲਣ ਕਰੇ ਅਤੇ ਆਪਣੀ ਬੇਵਜ੍ਹਾ ਦੀ ਇੱਛਾਵਾਂ ਅਤੇ ਵਾਸਨਾਵਾਂ ਪਰ ਨਿਯੰਤਰਣ ਰੱਖੇ ਤਾਂ ਉਸਦੇ ਜੀਵਨ ਦੀ ਅੱਧੀ ਤੋਂ ਜ਼ਿਆਦਾ ਚਿੰਤਾ ਅਤੇ ਸਮੱਸਿਆਵਾਂ ਆਪਣੇ ਆਪ ਹੀ ਖਤਮ ਹੋ ਜਾਂਦੀ ਹਨ। ਤਾਂ ਸਭ ਤੋਂ ਪਹਿਲਾ ਨਿਯਮ ਹੈ ਚਿੰਤਾ ਅਤੇ ਤਣਾਅ ਤੋਂ ਮੁਕਤ ਰਹਿਣਾ। ਇਸ ਦੇ ਲਈ ਵਿਅਕਤੀ ਨੂੰ ਆਪਣੀ ਆਦਤਾਂ ਵਿੱਚ ਸੁਧਾਰ ਲਿਆਉਣਾ ਹੋਵੇਗਾ। ਉਸ ਸਾਧੂ ਨੇ ਕਿਹਾ ਕਿ ਇਨਸਾਨ ਨੂੰ ਲੰਬਾ ਜੀਵਨ ਜੀਉਣੇ ਅਤੇ ਤੰਦਰੁਸਤ ਰਹਿਣੇ ਦੇ ਲਈ। ਦੂਸਰਾ ਨਿਯਮ ਹੈ, ਤੁਸੀਂ ਜਦ ਵੀ ਬੈਠੋ ਤਾਂ ਆਪਣੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਕੇ ਬੈਠੋ ਅਤੇ ਗਹਿਰਾ ਸਾਹ ਲੈਣੇ ਦੀ ਆਦਤ ਪਾਓ। ਸਾਡਾ ਉੱਠਣਾ, ਬੈਠਣਾ, ਤੁਰਨਾ, ਸਾਹ ਲੈਣਾ ਅਤੇ ਲੇਟਣਾ, ਇਸ ਦਾ ਸਾਡੀ ਉਮਰ ਪਰ ਸਿੱਧਾ ਅਸਰ ਪੈਂਦਾ ਹੈ। ਇਸ ਲਈ ਸਿੱਧਾ ਬੈਠਣੇ ਦੀ ਆਦਤ ਪਾਓ। ਸੌਂਦੇ ਸਮੇਂ ਵੀ ਸਾਡੀ ਰੀੜ੍ਹ ਦੀ ਹੱਡੀ ਸਿੱਧੀ ਹੋਣੀ ਚਾਹੀਦੀ। ਐਸਾ ਕਰਨੇ ਨਾਲ ਸਾਡੇ ਸਰੀਰਕ ਅੰਗਾਂ ਪਰ ਬੇਵਜ੍ਹਾ ਦਾ ਭਾਰ ਨਹੀਂ ਪੈਂਦਾ ਅਤੇ ਉਹ ਲੰਬੇ ਸਮੇਂ ਤੱਕ ਕੰਮ ਕਰਦੇ ਰਹਿੰਦੇ ਹਨ। ਇਸ ਦੇ ਨਾਲ ਹੀ ਪੇਟ ਤੋਂ ਭਰ ਕੇ ਗਹਿਰਾ ਸਾਹ ਲੈਣਾ ਇਨਸਾਨ ਨੂੰ ਲੰਬੇ ਸਮੇਂ ਤੱਕ ਜਵਾਨ ਅਤੇ ਤੰਦਰੁਸਤ ਬਣਾਏ ਰੱਖਦਾ ਹੈ। ਤੀਸਰਾ ਨਿਯਮ ਹੈ ਤੁਹਾਨੂੰ ਆਪਣੇ ਸੋਣੇ ਦਾ, ਉੱਠਣੇ ਦਾ, ਖਾਣੇ ਦਾ ਸਮੇਂ ਨਿਸ਼ਚਿਤ ਕਰਨਾ। ਅਕਸਰ ਲੋਕ ਇਸ ਪਰ ਧਿਆਨ ਨਹੀਂ ਦਿੰਦੇ ਕਿ ਉਹ ਕਿਸੇ ਵੀ ਸਮੇਂ ਸੌ ਜਾਂਦੇ ਹਨ, ਕਿਸੇ ਵੀ ਸਮੇਂ ਭੋਜਨ ਕਰ ਲੈਂਦੇ ਹਨ ਅਤੇ ਕਿਸੇ ਵੀ ਸਮੇਂ ਉਹ ਜਾਗਦੇ ਹਨ। ਇਹ ਸਭ ਤੋਂ ਬੜੀ ਗਲਤੀ ਹੁੰਦੀ ਹੈ ਅਤੇ ਇਸ ਦਾ ਸਿੱਧਾ ਅਸਰ ਸਾਡੀ ਸਰੀਰਕ ਸਿਹਤ ਪਰ ਪੈਂਦਾ ਹੈ। ਦੋਸਤੋ, ਆਯੁਰਵੇਦ ਦੇ ਅਨੁਸਾਰ ਸਾਨੂੰ ਰਾਤ ਵਿੱਚ ਜਲਦੀ ਸੌ ਜਾਣਾ ਚਾਹੀਦਾ ਅਤੇ ਸਵੇਰੇ ਬ੍ਰਹਮ ਮਹੂਰਤ ਵਿੱਚ ਲਗਭਗ ਚਾਰ ਤੋਂ ਪੰਜ ਵਜੇ ਦੇ ਵਿੱਚ ਜਾਗਣਾ ਚਾਹੀਦਾ।
ਰੋਜ਼ ਇੱਕ ਹੀ ਸਮੇਂ ਪਰ ਜਾਗਣੇ ਸੋਣੇ ਪਰ ਸਰੀਰ ਦੇ ਸਾਰੇ ਅੰਗਾਂ ਦੀ ਕਾਰਜ ਪ੍ਰਣਾਲੀ ਬਿਹਤਰ ਕੰਮ ਕਰਦੀ ਹੈ। ਨਾਲ ਹੀ ਇਸ ਨਿਯਮ ਦਾ ਪਾਲਣ ਕਰਨੇ ਨਾਲ ਸਾਡਾ ਭੋਜਨ ਵੀ ਆਸਾਨੀ ਨਾਲ ਬੈਠ ਜਾਂਦਾ ਹੈ ਅਤੇ ਸਵੇਰੇ ਸਾਡਾ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ, ਜਿਸ ਨਾਲ ਕਬਜ਼ ਦੀ ਸਮੱਸਿਆ ਪੂਰੀ ਤਰ੍ਹਾਂ ਨਾਲ ਨਸ਼ਟ ਹੋ ਜਾਂਦੀ ਹੈ। ਸਾਡੀ ਅੰਤਾਂ ਵਿੱਚ ਜੰਮਿਆ ਹੋਇਆ ਮਲ ਬਾਹਰ ਨਿਕਲ ਜਾਂਦਾ ਹੈ। ਜਦ ਪੇਟ ਵਿੱਚ ਭੋਜਨ ਸਹੀ ਨਾਲ ਪਚਦਾ ਨਹੀਂ ਹੈ ਤਾਂ ਕਬਜ਼ ਦੀ ਸਮੱਸਿਆ ਹੁੰਦੀ ਹੈ, ਜਿਸ ਦੇ ਕਾਰਨ ਕਈ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ ਹਨ। ਇਸੀ ਕਾਰਨ ਨਾਲ ਤਵਚਾ ਵਿੱਚ ਝੁਰੜੀਆਂ ਅਤੇ ਰੁੱਖਾਪਨ ਆਉਂਦਾ ਹੈ। ਇਸ ਲਈ ਜੇਕਰ ਲੰਬਾ ਜੀਵਨ ਜਿਊਣਾ ਚਾਹੁੰਦੇ ਹੋ ਤਾਂ ਸੋਣੇ, ਜਾਗਣੇ ਅਤੇ ਭੋਜਨ ਕਰਨੇ ਦਾ ਸਮੇਂ ਨਿਸ਼ਚਿਤ ਰੱਖੋ ਅਤੇ ਇਹੀ ਨਿਯਮ ਦਾ ਪਾਲਣ ਕਰੋ, ਕਿਉਂਕਿ ਜਿਸ ਵਿਅਕਤੀ ਦੇ ਜੀਵਨ ਵਿੱਚ ਨਾ ਤਾਂ ਸੋਣੇ ਦਾ ਸਮੇਂ ਹੈ ਅਤੇ ਨਾ ਹੀ ਜਾਗਣੇ ਦਾ ਸਮੇਂ ਹੈ ਅਤੇ ਨਾ ਤਾਂ ਖਾਣੇ ਦਾ ਸਮੇਂ ਹੈ, ਉਹ ਕਦੀ ਵੀ ਸੌਂਦੇ ਹਨ, ਕਦੀ ਵੀ ਖਾਂਦੇ ਹਨ ਅਤੇ ਕਦੀ ਵੀ ਕਿਸੇ ਵੀ ਸਮੇਂ ਜਾਗਦੇ ਹਨ। ਐਸੇ ਵਿਅਕਤੀ ਬਹੁਤ ਹੀ ਜਲਦੀ ਬੁੱਢੇ ਹੋ ਜਾਂਦੇ ਹਨ ਅਤੇ ਆਪਣਾ ਪੂਰਾ ਜੀਵਨ ਜੀ ਨਹੀਂ ਪਾਉਂਦੇ। ਇਸ ਲਈ ਜੀਵਨ ਵਿੱਚ ਅਨੁਸ਼ਾਸਿਤ ਰਹੋ। ਸਾਧੂ ਮਹਾਰਾਜ ਨੇ ਰਾਜਨ ਅਤੇ ਉਸ ਦੇ ਪਿਤਾ ਨੂੰ ਕਿਹਾ ਕਿ ਚੌਥਾ ਨਿਯਮ ਹੈ ਆਪਣੀ ਭੁੱਖ ਤੋਂ ਥੋੜ੍ਹਾ ਘੱਟ ਭੋਜਨ ਕਰੋ। ਇੱਕ ਕਹਾਵਤ ਹੈ ਕਿ ਘੱਟ ਖਾਓ ਅਤੇ ਗਮ ਖਾਓ। ਗਮ ਖਾਣੇ ਵਾਲੇ ਵਿਅਕਤੀ ਦੇ ਜੀਵਨ ਵਿੱਚ ਅਨਿਆਸ, ਚਿੰਤਾ ਅਤੇ ਤਣਾਅ ਨਹੀਂ ਹੁੰਦਾ ਅਤੇ ਘੱਟ ਖਾਣੇ ਵਾਲੇ ਵਿਅਕਤੀ ਜੀਵਨ ਵਿੱਚ ਕਦੀ ਵੀ ਪਾਚਨ ਤੰਤਰ ਉਸਦਾ ਖਰਾਬ ਨਹੀਂ ਹੁੰਦਾ। ਇਸ ਲਈ ਘੱਟ ਖਾਣੇ ਵਾਲਾ ਵੀ ਸੁਖੀ ਰਹਿੰਦਾ ਹੈ ਅਤੇ ਗਮ ਖਾਣੇ ਵਾਲਾ ਵੀ ਸੁਖੀ ਰਹਿੰਦਾ ਹੈ। ਆਯੁਰਵੇਦ ਵਿੱਚ ਕਹਾਵਤ ਹੈ ਕਿ ਜੋ ਘੱਟ ਖਾਏਗਾ ਉਹ ਲੰਬਾ ਜੀਵੇਗਾ। ਇਸ ਦਾ ਮਤਲਬ ਹੈ ਕਿ ਜੋ ਵਿਅਕਤੀ ਆਪਣੀ ਭੁੱਖ ਤੋਂ ਥੋੜ੍ਹਾ ਘੱਟ ਭੋਜਨ ਕਰਦਾ ਹੈ, ਉਹ ਲੰਬੇ ਸਮੇਂ ਤੱਕ ਜੀਵਨ ਜਿਉਂਦਾ ਹੈ ਅਤੇ ਇਸ ਦਾ ਕਾਰਨ ਹੈ ਕਿ ਜਦ ਵੀ ਅਸੀਂ ਜ਼ਿਆਦਾ ਭੋਜਨ ਕਰਦੇ ਹਾਂ ਤਾਂ ਸਾਡੇ ਪੇਟ ਵਿੱਚ ਭੋਜਨ ਨੂੰ ਪਚਾਉਣੇ ਵਾਲੀ ਜੋ ਪਾਚਕ ਰਸ ਨਿਕਲਦੇ ਹਨ, ਉਹ ਪਰਿਆਪਤ ਨਹੀਂ ਹੁੰਦੇ, ਜਿਸ ਨਾਲ ਸਾਡਾ ਭੋਜਨ ਪਚਣੇ ਦੀ ਬਜਾਏ ਸਾਡੀ ਅੰਤਾਂ ਵਿੱਚ ਸੜਨ ਲੱਗਦਾ ਹੈ ਅਤੇ ਬਹੁਤ ਸਾਰੇ ਪਿੱਸ ਪੈਦਾ ਕਰਦਾ ਹੈ, ਜੋ ਖੂਨ ਦੇ ਮਾਧਿਅਮ ਨਾਲ ਸਾਡੇ ਸਰੀਰ ਵਿੱਚ ਮਿਲ ਜਾਂਦੇ ਹਨ ਅਤੇ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਦੇ ਰੂਪ ਵਿੱਚ ਉਹ ਬਾਹਰ ਆਉਣ ਲੱਗਦੇ ਹਨ। ਇਸ ਲਈ ਭੋਜਨ ਜਦ ਵੀ ਕਰੋ ਤਾਂ ਘੱਟ ਮਾਤਰਾ ਵਿੱਚ ਕਰੋ। ਘੱਟ ਭੋਜਨ ਕਰਨੇ ਵਾਲੇ ਵਿਅਕਤੀ ਦਾ ਸਰੀਰ ਆਲਸ, ਥਕਾਨ ਤੋਂ ਮੁਕਤ ਰਹਿੰਦਾ ਹੈ। ਇਸ ਲਈ ਭੋਜਨ ਘੱਟ ਮਾਤਰਾ ਵਿੱਚ ਹੀ ਕਰਨਾ ਚਾਹੀਦਾ। ਪੰਜਵਾਂ ਨਿਯਮ ਹੈ ਹਰ ਦਿਨ ਸੋਲਾਂ ਘੰਟੇ ਦੇ ਉਪਵਾਸ ਦੇ ਨਿਯਮ ਦਾ ਪਾਲਣ ਕਰਨਾ।
ਰਾਤ ਨੂੰ ਜਿੰਨਾ ਜਲਦੀ ਹੋ ਸਕੇ ਭੋਜਨ ਕਰ ਲਵੋ। ਜੇਕਰ ਰਾਤ ਦਾ ਭੋਜਨ ਅੱਠ ਵਜੇ ਕੀਤਾ ਗਿਆ ਹੈ ਤਾਂ ਅਗਲੀ ਸਵੇਰ ਬਾਰਾਂ ਵਜੇ ਤੱਕ ਕੁਝ ਵੀ ਨਾ ਖਾਓ। ਜੇਕਰ ਰਾਤ ਦਾ ਭੋਜਨ ਸੱਤ ਵਜੇ ਕੀਤਾ ਗਿਆ ਹੈ ਤਾਂ ਸਵੇਰੇ ਗਿਆਰਾਂ ਵਜੇ ਤੱਕ ਕੋਈ ਵੀ ਠੋਸ ਚੀਜ਼ ਨਾ ਖਾਓ। ਇਹਨਾਂ ਸੋਲਾਂ ਘੰਟਿਆਂ ਵਿੱਚ ਤੁਸੀਂ ਕਿਸੇ ਵੀ ਸਬਜ਼ੀ ਦਾ ਜਾਂ ਨਾਰੀਅਲ ਦਾ ਪਾਣੀ ਲੈ ਸਕਦੇ ਹੋ ਅਤੇ ਕੋਈ ਵੀ ਲਿਕਵਿਡ ਚੀਜ਼ ਤੁਸੀਂ ਗ੍ਰਹਿਣ ਕਰ ਸਕਦੇ ਹੋ। ਕੋਈ ਵੀ ਠੋਸ ਚੀਜ਼ ਗ੍ਰਹਿਣ ਨਾ ਕਰੋ। ਐਸੇ ਵਿਅਕਤੀ ਦਾ ਸਰੀਰ ਨਿਰੋਗੀ ਅਤੇ ਚਿਹਰਾ ਚਮਕਦਾਰ ਅਤੇ ਮਨ ਪ੍ਰਸੰਨ ਰਹਿੰਦਾ ਹੈ। ਪਰ ਕੁਝ ਵਿਅਕਤੀਆਂ ਨੂੰ ਲੱਗਦਾ ਹੈ ਕਿ ਘੱਟ ਖਾਣੇ ਅਤੇ ਉਪਵਾਸ ਕਰਨੇ ਨਾਲ ਸਰੀਰ ਕਮਜ਼ੋਰ ਹੋ ਜਾਂਦਾ ਹੈ, ਜਦ ਕਿ ਐਸਾ ਬਿਲਕੁਲ ਵੀ ਨਹੀਂ ਹੁੰਦਾ। ਜਦਕਿ ਸੋਲਾਂ ਘੰਟੇ ਦਾ ਉਪਵਾਸ ਕਰਨੇ ਦੇ ਬਾਅਦ ਸਾਡੀ ਅੰਤਾਂ ਵਿੱਚ ਫਸਿਆ ਹੋਇਆ ਅਣਪਚਿਆ ਭੋਜਨ ਪੂਰੀ ਤਰ੍ਹਾਂ ਨਾਲ ਪਚ ਕੇ ਮਲ ਦੇ ਰੂਪ ਵਿੱਚ ਬਾਹਰ ਨਿਕਲ ਜਾਂਦਾ ਹੈ। ਜਿਸ ਵਿਅਕਤੀ ਦੇ ਸਰੀਰ ਵਿੱਚ ਕਿਸੇ ਤਰ੍ਹਾਂ ਦੀ ਗੰਦਗੀ ਜਮ੍ਹਾਂ ਨਹੀਂ ਹੁੰਦੀ, ਉਸਦਾ ਸਰੀਰ ਲੰਬੇ ਸਮੇਂ ਤੱਕ ਜਵਾਨ ਅਤੇ ਨੌਜਵਾਨ ਬਣਿਆ ਰਹਿੰਦਾ ਹੈ। ਛੇਵਾਂ ਨਿਯਮ ਹੈ, ਭੋਜਨ ਕਰਨੇ ਦੇ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਆਯੁਰਵੇਦ ਦੇ ਅਨੁਸਾਰ ਭੋਜਨ ਕਰਨੇ ਤੋਂ ਠੀਕ ਚਾਲੀ ਮਿੰਟ ਪਹਿਲਾਂ ਪਾਣੀ ਪੀਣਾ ਉੱਤਮ ਮੰਨਿਆ ਗਿਆ ਹੈ। ਭੋਜਨ ਕਰਦੇ ਸਮੇਂ ਜੇਕਰ ਜ਼ਰੂਰਤ ਮਹਿਸੂਸ ਹੁੰਦੀ ਹੈ ਤਾਂ ਕੁਝ ਘੁੱਟ ਪਾਣੀ ਪੀਤਾ ਜਾ ਸਕਦਾ ਹੈ, ਪਰ ਭੋਜਨ ਕਰਨੇ ਦੇ ਤੁਰੰਤ ਬਾਅਦ ਪਾਣੀ ਪੀਣਾ ਜ਼ਹਿਰ ਮੰਨਿਆ ਜਾਂਦਾ ਹੈ। ਐਸਾ ਇਸ ਲਈ ਹੁੰਦਾ ਹੈ ਕਿ ਭੋਜਨ ਕਰਨੇ ਦੇ ਤੁਰੰਤ ਬਾਅਦ ਭੋਜਨ ਪਚਾਣੇ ਦੇ ਲਈ ਪੇਟ ਤੋਂ ਅਮਲ ਨਿਕਲਦਾ ਹੈ, ਜਿਸ ਨੂੰ ਜਠਰਾਗਨੀ ਕਹਿੰਦੇ ਹਨ, ਅਤੇ ਜਦ ਅਸੀਂ ਭੋਜਨ ਕਰਨੇ ਦੇ ਬਾਅਦ ਤੁਰੰਤ ਪਾਣੀ ਪੀ ਲੈਂਦੇ ਹਾਂ ਤਾਂ ਸਾਡੀ ਜਠਰਾਗਨੀ ਸ਼ਾਂਤ ਹੋ ਜਾਂਦੀ ਹੈ, ਜਿਸ ਦੇ ਕਾਰਨ ਭੋਜਨ ਠੀਕ ਨਾਲ ਪਚਦਾ ਨਹੀਂ ਹੈ ਅਤੇ ਪੇਟ ਵਿੱਚ ਪਏ ਪਏ ਸੜਨਾ ਸ਼ੁਰੂ ਹੋ ਕਰ ਦਿੰਦਾ ਹੈ, ਜਿਸ ਦੇ ਕਾਰਨ ਪੇਟ ਨਾਲ ਸੰਬੰਧਿਤ ਬਿਮਾਰੀਆਂ ਜਿਵੇਂ ਖੱਟੇ ਡਕਾਰ ਆਉਣਾ, ਕਬਜ਼ ਦਾ ਹੋਣਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕਬਜ਼ ਸਾਰੀ ਬਿਮਾਰੀਆਂ ਦੀ ਜੜ੍ਹ ਹੈ, ਇਹ ਸਾਨੂੰ ਉਮਰ ਤੋਂ ਪਹਿਲਾਂ ਹੀ ਬੁੱਢਾ ਬਣਾ ਦਿੰਦੀ ਹੈ। ਇਸ ਲਈ ਭੋਜਨ ਕਰਨੇ ਦੇ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਪਾਣੀ ਹਮੇਸ਼ਾ ਭੋਜਨ ਕਰਨੇ ਦੇ ਇੱਕ ਘੰਟੇ ਦੇ ਬਾਅਦ ਹੀ ਪੀਓ। ਸੱਤਵਾਂ ਨਿਯਮ ਹੈ, ਈਸ਼ਵਰ ਪਰ ਭਰੋਸਾ ਰੱਖੋ, ਕਿਉਂਕਿ ਈਸ਼ਵਰ ਪਰ ਭਰੋਸਾ ਰੱਖਣ ਵਾਲਾ ਵਿਅਕਤੀ ਆਪਣੇ ਜੀਵਨ ਵਿੱਚ ਜ਼ਿਆਦਾ ਕਾਮਯਾਬ ਹੁੰਦਾ ਹੈ ਅਤੇ ਈਸ਼ਵਰ ਪਰ ਭਰੋਸਾ ਨਾ ਰੱਖਣੇ ਵਾਲੇ ਜੀਵਨ ਵਿੱਚ ਉਨਾ ਜ਼ਿਆਦਾ ਕਾਮਯਾਬ ਨਹੀਂ ਹੋ ਪਾਉਂਦੇ ਜਿੰਨਾ ਉਹਨਾਂ ਨੂੰ ਹੋਣਾ ਚਾਹੀਦਾ। ਈਸ਼ਵਰ ਪਰ ਭਰੋਸਾ ਰੱਖਣੇ ਵਾਲੇ ਲੋਕਾਂ ਦੇ ਜੀਵਨ ਵਿੱਚ ਜੇਕਰ ਕੰਮ ਦਾ ਪਰਿਣਾਮ ਕੋਈ ਚੰਗਾ ਵੀ ਨਹੀਂ ਆਉਂਦਾ ਹੈ ਤਾਂ ਇਹ ਲੋਕ ਉਸਦਾ ਪਰਿਣਾਮ ਈਸ਼ਵਰ ਪਰ ਛੱਡ ਦਿੰਦੇ ਹਨ ਜਿਸ ਦੇ ਕਾਰਨ ਉਹਨਾਂ ਦੇ ਜੀਵਨ ਵਿੱਚ ਚਿੰਤਾ ਅਤੇ ਤਣਾਅ ਘੱਟ ਹੁੰਦਾ ਹੈ, ਕਿਉਂਕਿ ਈਸ਼ਵਰ ਪਰ ਭਰੋਸਾ ਕਰਨੇ ਵਾਲੇ ਲੋਕ ਆਪਣੇ ਜੀਵਨ ਦੇ ਤਣਾਅ ਅਤੇ ਚਿੰਤਾ ਸਭ ਈਸ਼ਵਰ ਨੂੰ ਸੌਂਪ ਦਿੰਦੇ ਹਨ ਅਤੇ ਉਹਨਾਂ ਪਰ ਭਰੋਸਾ ਰੱਖਦੇ ਹਨ। ਐਸੇ ਲੋਕ ਜ਼ਿਆਦਾ ਖੁਸ਼ਹਾਲ ਮੰਨੇ ਜਾਂਦੇ ਹਨ। ਇਸੀ ਕਾਰਨ ਨਾਲ ਇਹ ਲੋਕ ਲੰਬਾ ਜੀਵਨ ਜਿਉਂਦੇ ਹਨ। ਅੱਠਵਾਂ ਨਿਯਮ ਹੈ, ਚੀਨੀ ਅਤੇ ਨਮਕ ਦਾ ਸੇਵਨ ਘੱਟ ਕਰੋ। ਚੀਨੀ ਦਾ ਜ਼ਿਆਦਾ ਸੇਵਨ ਕਰਨੇ ਨਾਲ ਮੋਟਾਪਾ ਅਤੇ ਖੂਨ ਵਿੱਚ ਸ਼ਰਕਰਾ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ, ਜੋ ਕਿ ਬਹੁਤ ਸਾਰੀ ਗੰਭੀਰ ਬਿਮਾਰੀਆਂ ਦਾ ਕਾਰਨ ਬਣਦਾ ਹੈ। ਚੀਨੀ ਸਾਡੀ ਤਵਚਾ ਵਿੱਚ ਚਰਬੀ ਨੂੰ ਇਕੱਠਾ ਕਰਦੀ ਹੈ ਅਤੇ ਤਵਚਾ ਦੇ ਰੰਗ ਨੂੰ ਗਾੜ੍ਹਾ ਕਰਦੀ ਹੈ, ਜਿਸ ਨਾਲ ਵਿਅਕਤੀ ਘੱਟ ਉਮਰ ਵਿੱਚ ਹੀ ਜ਼ਿਆਦਾ ਉਮਰ ਦਾ ਦਿਖਾਈ ਦੇਣ ਲੱਗਦਾ ਹੈ। ਨਾਲ ਹੀ ਜ਼ਿਆਦਾ ਨਮਕ ਖਾਣੇ ਨਾਲ ਸਰੀਰ ਵਿੱਚ ਬਹੁਤ ਸਾਰੇ ਨੁਕਸਾਨ ਹੁੰਦੇ ਹਨ। ਇਸ ਲਈ ਇਹਨਾਂ ਸਭ ਦਾ ਸੰਤੁਲਨ ਬਣਾਏ ਰੱਖੋ। ਅਤੇ ਨੌਵਾਂ ਨਿਯਮ ਹੈ, ਪਰਿਆਪਤ ਮਾਤਰਾ ਵਿੱਚ ਨੀਂਦ ਲਓ। ਪਰਿਆਪਤ ਨੀਂਦ ਨਾ ਲੈਣੇ ਨਾਲ, ਰਾਤ ਨੂੰ ਜ਼ਿਆਦਾ ਦੇਰ ਨਾਲ ਸੌਣੇ ਨਾਲ ਸਰੀਰ ਵਿੱਚ ਊਰਜਾ ਦੀ ਕਮੀ ਹੁੰਦੀ ਹੈ ਅਤੇ ਐਸੇ ਵਿੱਚ ਵਿਅਕਤੀ ਉਮਰ ਤੋਂ ਪਹਿਲਾਂ ਹੀ ਬਜ਼ੁਰਗ ਦਿਖਾਈ ਦੇਣ ਲੱਗਦੇ ਹਨ। ਚਿਹਰੇ ਦੀ ਚਮਕ ਉਸਦੀ ਗਾਇਬ ਹੋ ਜਾਂਦੀ ਹੈ, ਤਵਚਾ ਵਿੱਚ ਝੁਰੜੀਆਂ ਪੈਣ ਲੱਗਦੀ ਹਨ। ਇਸ ਲਈ ਪਰਿਆਪਤ ਮਾਤਰਾ ਵਿੱਚ ਨੀਂਦ ਲਓ, ਕਿਉਂਕਿ ਨੀਂਦ ਸਾਡੇ ਲਈ ਅਤੇ ਸਾਡੇ ਸਰੀਰ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ। ਨੀਂਦ ਦੇ ਬਾਅਦ ਵਿਅਕਤੀ ਦੇ ਸਰੀਰ ਵਿੱਚ ਇੱਕ ਨਵੀਂ ਤਰ੍ਹਾਂ ਦੀ ਊਰਜਾ ਦਾ ਸੰਚਾਰ ਹੁੰਦਾ ਹੈ। ਦਸਵਾਂ ਨਿਯਮ ਹੈ, ਜੇਕਰ ਤੁਸੀਂ ਆਪਣੇ ਆਪ ਨੂੰ ਜਵਾਨ ਅਤੇ ਲੰਬੇ ਸਮੇਂ ਤੱਕ ਤੰਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਹਰ ਦਿਨ ਘੱਟ ਤੋਂ ਘੱਟ ਅੱਧੇ ਘੰਟੇ ਦੇ ਲਈ ਤੁਸੀਂ ਆਪਣੇ ਆਪ ਦੇ ਲਈ ਸਮੇਂ ਕੱਢੋ। ਐਸੇ ਵਿੱਚ ਤੁਸੀਂ ਧਿਆਨ, ਯੋਗ, ਪ੍ਰਾਣਾਯਾਮ ਸ਼ੁਰੂ ਕਰ ਦਿਓ ਜਾਂ ਸਭ ਤੋਂ ਕਾਰਗਰ ਅਤੇ ਪ੍ਰਚਲਿਤ ਤਰੀਕਾ ਹੈ ਧਿਆਨ, ਪ੍ਰਾਣਾਯਾਮ, ਯੋਗ। ਇਹ ਖੁਦ ਨੂੰ ਜਵਾਨ ਅਤੇ ਤੰਦਰੁਸਤ ਬਣਾਉ ਬਣਾਉਣੇ ਦਾ ਸਭ ਤੋਂ ਚੰਗਾ ਤਰੀਕਾ ਹੈ। ਐਸਾ ਕਰਨੇ ਨਾਲ ਸਾਹ ਸੰਬੰਧੀ ਰੋਗ ਪੂਰੀ ਤਰ੍ਹਾਂ ਨਾਲ ਦੂਰ ਹੋ ਜਾਂਦੇ ਹਨ। ਗਿਆਰ੍ਹਵਾਂ ਨਿਯਮ ਹੈ, ਆਪਣੇ ਖਾਣੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਹਰੀ ਸਬਜ਼ੀਆਂ ਅਤੇ ਫਲਾਂ ਦਾ ਪ੍ਰਯੋਗ ਕਰਨਾ। ਫਲ ਅਤੇ ਹਰੀ ਸਬਜ਼ੀਆਂ ਜਲਦੀ ਪਚ ਜਾਂਦੀ ਹਨ, ਜਿਸ ਦੇ ਕਾਰਨ ਪ੍ਰਾਣ ਸ਼ਕਤੀ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਭੋਜਨ ਨੂੰ ਪਚਾਣੇ ਵਿੱਚ ਸਾਡੀ ਪ੍ਰਾਣ ਸ਼ਕਤੀ ਸਰੀਰ ਦੀ ਮੁਰੰਮਤ ਕਰਨੇ ਵਿੱਚ ਅਤੇ ਸਰੀਰ ਦੀ ਗੰਦਗੀ ਨੂੰ ਬਾਹਰ ਕੱਢਣੇ ਵਿੱਚ ਕੰਮ ਕਰਦੀ ਹੈ, ਜਿਸ ਨਾਲ ਸਾਡਾ ਸਰੀਰ ਨਿਰੋਗੀ, ਤੰਦਰੁਸਤ, ਜਵਾਨ ਅਤੇ ਨੌਜਵਾਨ ਬਣਿਆ ਰਹਿੰਦਾ ਹੈ ਅਤੇ ਸਰੀਰ ਪਰ ਇੱਕ ਵਿਸ਼ੇਸ਼ ਪ੍ਰਕਾਰ ਦਾ ਤੇਜ ਹੋ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦਾ ਨਸ਼ਾ, ਧੂਮਰਪਾਨ ਤੋਂ ਖੁਦ ਨੂੰ ਦੂਰ ਰੱਖਣਾ, ਕਿਉਂਕਿ ਨਸ਼ਾ ਇਨਸਾਨ ਦਾ ਸਭ ਤੋਂ ਬੜਾ ਦੁਸ਼ਮਣ ਹੈ। ਧੂਮਰਪਾਨ, ਮਦੀਰਾਪਾਨ ਕਰਨੇ ਵਾਲਾ ਵਿਅਕਤੀ ਆਪਣੇ ਸਰੀਰ ਤੋਂ ਤਾਂ ਰੋਗੀ ਰਹਿੰਦਾ ਹੀ ਹੈ ਅਤੇ ਨਾਲ ਹੀ ਉਹ ਉਮਰ ਤੋਂ ਪਹਿਲਾਂ ਹੀ ਬੁੱਢਾ ਅਤੇ ਕਮਜ਼ੋਰ ਦਿਖਾਈ ਦੇਣ ਲੱਗਦਾ ਹੈ। ਇਸ ਲਈ ਕਿਸੇ ਵੀ ਪ੍ਰਕਾਰ ਦੇ ਨਸ਼ੇ ਨੂੰ ਆਪਣੇ ਜੀਵਨ ਦਾ ਹਿੱਸਾ ਨਾ ਬਣਾਓ। ਇਹ ਸੀ ਜੀਵਨ ਦੇ ਬਾਰਾਂ ਨਿਯਮ। ਇਹਨਾਂ ਬਾਰਾਂ ਨਿਯਮਾਂ ਨੂੰ ਪੂਰਨ ਰੂਪ ਨਾਲ ਪਾਲਣ ਕਰਨੇ ਵਾਲਾ ਵਿਅਕਤੀ ਅੱਸੀ ਸਾਲ ਦੀ ਉਮਰ ਵਿੱਚ ਅਠਾਰਾਂ ਸਾਲ ਦਾ ਦਿਖਾਈ ਦਿੰਦਾ ਹੈ। ਹੁਣ ਰਾਜਨ ਅਤੇ ਉਸਦੇ ਮਾਤਾ-ਪਿਤਾ ਨੂੰ ਜੀਵਨ ਦੇ ਇਹਨਾਂ ਬਾਰਾਂ ਨਿਯਮਾਂ ਦਾ ਪਤਾ ਚੱਲ ਚੁੱਕਿਆ ਸੀ। ਉਹ ਇਹਨਾਂ ਨੂੰ ਜਾਣ ਕੇ ਬਹੁਤ ਖੁਸ਼ ਸੀ। ਉਹ ਸੋਚ ਰਹੇ ਸੀ ਕਿ ਇਹਨਾਂ ਦਾ ਪਾਲਣ ਕਰਨੇ ਦੇ ਬਾਅਦ ਉਹਨਾਂ ਦੇ ਜੀਵਨ ਵਿੱਚ ਚਮਤਕਾਰੀ ਰੂਪ ਨਾਲ ਬਦਲਾਵ ਆਉਣਗੇ। ਸਾਧੂ ਮਹਾਰਾਜ ਨੇ ਰਾਜਨ ਨੂੰ ਕਿਹਾ ਕਿ ਦੇਖੋ ਰਾਜਨ, ਤੂੰ ਜੇਕਰ ਇਹਨਾਂ ਬਾਰਾਂ ਨਿਯਮਾਂ ਦਾ ਪੂਰੀ ਤਰ੍ਹਾਂ ਨਾਲ ਇਮਾਨਦਾਰੀ ਨਾਲ ਪਾਲਣ ਕਰੇਂਗਾ ਤਾਂ ਤੇਰੇ ਜੀਵਨ ਵਿੱਚ ਚਮਤਕਾਰੀ ਰੂਪ ਨਾਲ ਬਦਲਾਵ ਜ਼ਰੂਰ ਆਉਣਗੇ ਅਤੇ ਤੂੰ ਲੰਬੇ ਸਮੇਂ ਤੱਕ ਇੱਕ।